ਪੰਜਾਬ ਪੁਲਿਸ ਦੇ ਉੱਤੇ ਧੱਕੇਸ਼ਾਹੀ, ਜ਼ਬਰ, ਜ਼ੁਲਮ ਤੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਦੋਸ਼ ਲਾ ਕੇ ਇੱਕ ਵੱਡਾ ਐਕਸ਼ਨ ਬੀਤੇ ਦਿਨ ਕੱਲ ਹੋਇਆ ਤੇ ਦੂਜਾ ਵੱਡਾ ਐਕਸ਼ਨ ਆਉਣ ਵਾਲੇ ਕੱਲ 13 ਤਰੀਕ ਐਤਵਾਰ ਨੂੰ ਹੋਣ ਜਾ ਰਿਹਾ ਹੈ। ਮਿੱਤਰ ਪਿਆਰਿਓ, ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ, ਚਾਰਾਂ ਦੇ ਉੱਪਰ ਤੁਹਾਡੇ ਨਾਲ ਡਿਟੇਲ ਦੇ ਵਿੱਚ ਗੱਲ ਕਰਨੀ ਹੈ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਲਿਖ ਕੇ ਸਾਂਝ ਜ਼ਰੂਰ ਪਾਇਓ ਤੇ ਸਭ ਤੋਂ ਜ਼ਰੂਰੀ ਗੱਲ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਿਹੜਾ ਬੈਲ ਵਾਲਾ ਘੰਟੀ ਵਾਲਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਜ਼ਰੂਰੀ ਗੱਲਾਂ ਪਹੁੰਚਦੀਆਂ ਰਹਿਣ। ਮਿੱਤਰ ਪਿਆਰਿਓ, ਪਹਿਲੀ ਵੱਡੀ ਖਬਰ ਇਹ ਹੈ ਕਿ ਬੀਤੇ ਦਿਨੀ ਗੋਨਿਆਣਾ ਮੰਡੀ ਦੇ ਵਿੱਚ ਇੱਕ ਵੱਡਾ ਐਕਸ਼ਨ ਕੀਤਾ ਗਿਆ ਤੇ ਆਉਣ ਵਾਲੇ ਕੱਲ 13 ਤਰੀਕ ਨੂੰ ਤਪਾ ਮੰਡੀ ਬਰਨਾਲਾ ਦੇ ਵਿੱਚ ਵੱਡਾ ਐਕਸ਼ਨ ਕੀਤਾ ਜਾ ਰਿਹਾ ਹੈ। ਖਬਰ ਇਹ ਹੈ ਕਿ ਗੋਨਿਆਣਾ ਮੰਡੀ ਦੇ ਵਿੱਚ ਬੀਤੇ ਦਿਨੀ ਇੱਕ ਨਰਿੰਦਰਦੀਪ ਨਾਂ ਦੇ ਨੌਜਵਾਨ ਦੀ ਪੁਲਿਸ ਹਿਰਾਸਤ ਦੇ ਵਿੱਚ ਮੌਤ ਹੋ ਗਈ ਸੀ। ਉਸ ਤੋਂ ਬਾਅਦ ਪਰਚਾ ਵੀ ਪੁਲਿਸ ਤੇ ਦਰਜ ਕੀਤਾ ਹੋਇਆ, ਪਰ ਇਹਦੇ ਬਾਵਜੂਦ ਵੀ ਹੁਣ ਤੱਕ ਨਾ ਕੋਈ ਗ੍ਰਿਫਤਾਰੀ ਹੋਈ ਹੈ ਤੇ ਨਾ ਗੱਲ ਅੱਗੇ ਵਧੀ ਹੈ। ਇਹਦੇ ਖਿਲਾਫ ਜਿਨ੍ਹਾਂ ਦਾ ਉਹ ਪੁੱਤ ਨਰਿੰਦਰਦੀਪ ਨੌਜਵਾਨ ਮੁੰਡਾ, ਉਸ ਪਰਿਵਾਰ ਵੱਲੋਂ ਤੇ ਨਾਲ ਇਨਸਾਫ ਪਸੰਦ ਜਿਹੜੀਆਂ ਜਥੇਬੰਦੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਨੌਜਵਾਨਾਂ ਦੀਆਂ, ਉਹਨਾਂ ਵੱਲੋਂ ਗੋਨਿਆਣਾ ਮੰਡੀ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਗਿਆ, ਜਿਹਦੇ 'ਚ ਮੰਗ ਕੀਤੀ ਗਈ ਕਿ ਪੁਲਿਸ ਧੱਕਾ ਕਰ ਰਹੀ ਹੈ, ਜ਼ੁਲਮ ਕਰ ਰਹੀ ਹੈ, ਗੈਰ ਕਾਨੂੰਨੀ ਗਤੀਵਿਧੀਆਂ ਕਰ ਰਹੀ ਹੈ ਤੇ ਸਾਡਾ ਪੁੱਤ ਮਾਰ ਦਿੱਤਾ ਗਿਆ ਨਜਾਇਜ਼ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ। ਉਸ ਤੋਂ ਬਾਅਦ ਅੱਜ ਵੱਡੀ ਖਬਰ ਇਹ ਆ ਰਹੀ ਹੈ ਕਿ ਕਈ ਸਾਰੀਆਂ ਕਿਸਾਨ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਜਿਹੜੇ ਸੂਬਾ ਚੇਅਰਮੈਨ ਸਰਜੀਤ ਫੂਲ ਹੈ, ਉਹਨਾਂ ਨੇ ਸੱਦਾ ਦਿੱਤਾ ਹੈ ਕਿ ਬਰਨਾਲਾ ਦੇ ਵਿੱਚ ਕੱਲ 13 ਤਰੀਕ ਨੂੰ ਇੱਕ ਵੱਡਾ ਇਕੱਠ ਆਮ ਲੋਕਾਂ ਦਾ ਪੁਲਿਸ ਰਾਜ ਤੇ ਪੁਲਿਸ ਧੱਕੇਸ਼ਾਹੀਆਂ ਦੇ ਖਿਲਾਫ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੇ ਸੱਦਾ ਦਿੱਤਾ ਕਿ ਸਾਰੇ ਆਓ। ਆਉਣ ਵਾਲੇ 26 ਜੁਲਾਈ ਨੂੰ ਸੰਗਰੂਰ ਦੇ ਵਿੱਚ ਕਈ ਸਾਰੀਆਂ ਵੱਡੀਆਂ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਕਿਰਤੀ ਕਿਸਾਨ ਯੂਨੀਅਨ ਤੇ ਦੂਸਰੀਆਂ ਜਥੇਬੰਦੀਆਂ ਵੀ ਪੁਲਿਸ ਰਾਜ ਤੇ ਪੁਲਿਸ ਤਸ਼ੱਦਦ ਦੇ ਵਿਰੁੱਧ ਇੱਕ ਵੱਡਾ ਇਕੱਠ ਕਰਨ ਜਾ ਰਹੀਆਂ ਨੇ। ਹੁਣ ਨਿਤ ਦਿਨ ਪੁਲਿਸ ਮੁਕਾਬਲੇ ਹੁੰਦੇ ਨੇ ਔਰ ਇਹ ਜਥੇਬੰਦੀਆਂ ਕਹਿੰਦੀਆਂ ਨੇ ਕਿ ਰੋਜ਼ਾਨਾ ਪੁਲਿਸ ਦੀ ਇੱਕੋ ਕਹਾਣੀ ਹੁੰਦੀ ਹੈ ਵੀ ਬੰਦੇ ਫੜੇ, ਹਥਿਆਰਾਂ ਦੀ ਰਿਕਵਰੀ ਕਰਾਉਣ ਲੈ ਕੇ ਗਏ, ਉਹਨਾਂ ਨੇ ਸਾਡੇ ਤੇ ਫਾਇਰਿੰਗ ਕਰਤੀ, ਫਿਰ ਅਸੀਂ ਗੋਲੀਆਂ ਮਾਰਤੀਆਂ। ਤਾਂ ਇਹ ਸਾਰੇ ਲੋਕ ਕਹਿ ਰਹੇ ਨੇ ਕਿ ਇਹ ਪੁਲਿਸ ਰਾਜ ਪੰਜਾਬ ਨੂੰ ਬਣਾਇਆ ਜਾ ਰਿਹਾ, ਪੁਲਿਸ ਸਟੇਟ ਬਣਾਈ ਜਾ ਰਹੀ ਹੈ, ਜਿਹੜੀ ਕਿ ਪਹਿਲਾਂ ਬੇਅੰਤ ਸਿੰਘ ਦੇ ਰਾਜ ਦੇ ਵਿੱਚ ਬਣਾਈ ਗਈ ਸੀ। ਤਾਂ ਇਹਨਾਂ ਜਥੇਬੰਦੀਆਂ ਦਾ ਕਹਿਣਾ ਹੈ ਕਿ ਲੋਕੋ ਆਓ, ਇਸ ਚੀਜ਼ ਨੂੰ ਰੋਕਿਆ ਜਾਵੇ। ਔਰ ਇੱਥੋਂ ਤੱਕ ਸਰਜੀਤ ਸਿੰਘ ਫੂਲ ਨੇ ਕਿਹਾ, ਉਹ ਕਹਿੰਦੇ ਕਿ ਪੁਲਿਸ ਨੂੰ ਇੰਨੀਆਂ ਪਾਵਰਾਂ, ਤਾਕਤਾਂ ਇਸ ਲਈ ਦਿੱਤੀਆਂ ਜਾ ਰਹੀਆਂ ਕਿਉਂਕਿ ਲੋਕ ਆਪਣੇ ਹੱਕ ਨਾ ਮੰਗ ਸਕਣ। ਲੈਂਡ ਪੂਲਿੰਗ ਨੀਤੀ ਤਹਿਤ ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ ਖੋਹਣੀਆਂ ਨੇ, ਜਾਂ ਸਰਜੀਤ ਸਿੰਘ ਫੂਲ ਕਹਿੰਦੇ ਜਿਹੜੀ ਬੇਰੁਜ਼ਗਾਰਾਂ ਨੇ ਆਪਣੇ ਰੁਜ਼ਗਾਰ ਦੀ ਲੜਾਈ ਲੜਨੀ ਹੈ, ਕਿਸਾਨਾਂ ਨੇ, ਮਜ਼ਦੂਰਾਂ ਨੇ, ਦੁਕਾਨਦਾਰਾਂ ਨੇ, ਬੇਰੁਜ਼ਗਾਰਾਂ ਨੇ ਆਪਣੇ ਹੱਕਾਂ ਲਈ ਸੰਘਰਸ਼ ਕਰਨਾ ਹੈ, ਉਹਨੂੰ ਪੁਲਿਸ ਦੀ ਮਦਦ ਦੇ ਨਾਲ, ਪੁਲਿਸ ਦਹਿਸ਼ਤ ਨਾਲ ਰੋਕਿਆ ਤੇ ਦੱਬਿਆ ਜਾ ਸਕੇ। ਸਰਜੀਤ ਸਿੰਘ ਫੂਲ ਤੇ ਇਹ ਜਥੇਬੰਦੀਆਂ ਕਹਿੰਦੀਆਂ ਕਿ ਉਸ ਕਰਕੇ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਹੁਣ ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਹੁਣ ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੂੰ ਸਸਪੈਂਡ ਅੱਜ ਕੀਤਾ ਗਿਆ। ਸਸਪੈਂਡ ਕਿਉਂ ਕੀਤਾ ਗਿਆ? ਇਸ ਕਰਕੇ ਕਿਉਂਕਿ 34 ਸੈਕਟਰ ਦੇ ਵਿੱਚ ਇੱਕ ਇਮੀਗ੍ਰੇਸ਼ਨ ਵਾਲਿਆਂ ਦਾ, ਜਿਹੜੇ ਬਾਹਰ ਭੇਜਦੇ ਆ ਵਿਦੇਸ਼ਾਂ 'ਚ, ਉਹਨਾਂ ਦਾ ਦਫ਼ਤਰ ਸੀਗਾ ਔਰ ਉਹਨਾਂ ਦੇ ਉੱਪਰ ਦੋਸ਼ ਲੋਕਾਂ ਨੇ ਲਾਇਆ ਕਿ ਸਾਡੇ ਨਾਲ ਠੱਗੀ ਕੀਤੀ ਹੈ, ਪੈਸੇ ਸਾਡੇ ਤੋਂ ਲੈ ਲਏ, ਬਾਹਰ ਸਾਡੇ ਮੁੰਡਿਆਂ ਨੂੰ ਭੇਜਿਆ ਨਹੀਂ। ਤੇ ਫਿਰ ਲੋਕ ਉੱਥੇ ਇਕੱਠੇ ਹੋ ਕੇ ਪ੍ਰਦਰਸ਼ਨ ਕਰਨ ਗਏ ਤੇ ਦੋਸ਼ ਇਹ ਹੈ ਕਿ ਇੱਕ ਪੁਲਿਸ ਵਾਲੇ ਨੇ ਲੋਕਾਂ ਦੇ ਨਾਲ ਧੱਕੇਸ਼ਾਹੀ ਕੀਤੀ, ਧੱਕੇ ਮਾਰੇ, ਥੱਪੜ ਮਾਰੇ ਤੇ ਇੱਕ ਨੌਜਵਾਨ ਦੀ ਦਸਤਾਰ ਉਹਨੇ ਲਾਹ ਦਿੱਤੀ, ਦਸਤਾਰ ਡੇਗ ਦਿੱਤੀ। ਹੁਣ ਦੇਖੋ, ਇਹਦੇ ਖਿਲਾਫ ਰੌਲਾ ਪਿਆ ਤਾਂ ਫਿਰ ਉਸ ਪੁਲਿਸ ਮੁਲਾਜ਼ਮ ਨੂੰ ਸਸਪੈਂਡ ਕੀਤੇ ਜਾਣ ਦੀ ਖਬਰ ਆ ਰਹੀ ਹੈ। ਪਰ ਇੱਥੇ ਸਵਾਲ ਇਹ ਹੈ ਕਿ ਪੁਲਿਸ ਨੂੰ ਇੰਨਾ ਮੂੰਹ ਪੈ ਕਿਉਂ ਗਿਆ? ਪਹਿਲਾਂ ਤਾਂ ਪੁਲਿਸ ਦੇ ਵਿੱਚ ਸਾਡੇ ਹੀ ਭੈਣਾਂ, ਸਾਡੇ ਭਰਾ ਨੇ, ਸਾਡੇ ਘਰਾਂ ਦੇ ਮੁੰਡੇ ਨੇ, ਤਾਂ ਆਖਰ ਪੁਲਿਸ 'ਚ ਜਾ ਕੇ ਹੋ ਕੀ ਜਾਂਦਾ ਕਿ ਕਿਸੇ ਨੂੰ ਵੀ ਮਿੰਟ 'ਚ ਗਾਲ ਕੱਢ ਦੇਣੀ, ਥੱਪੜ ਕੱਢ ਮਾਰਨਾ। ਮਤਲਬ ਜਿਹੜੀਆਂ ਬਦਮਾਸ਼ੀ ਭਰੀਆਂ ਕਾਰਵਾਈਆਂ ਤੋਂ ਪੁਲਿਸ ਨੇ ਰੋਕਣਾ ਹੁੰਦਾ, ਜਿਹੜੀਆਂ ਧੱਕੇਸ਼ਾਹੀਆਂ ਜਾਂ ਬਦਤਮੀਜ਼ੀਆਂ ਤੋਂ ਪੁਲਿਸ ਨੇ ਲੋਕਾਂ ਨੂੰ ਰੋਕਣਾ ਹੈ, ਪੁਲਿਸ ਦੇ ਉੱਪਰ ਜਦੋਂ ਉਸ ਤੋਂ ਵੀ ਵੱਧ ਬਦਤਮੀਜ਼ੀਆਂ ਕਰਨ ਦੇ ਦੋਸ਼ ਲੱਗਦੇ ਨੇ, ਤਾਂ ਫਿਰ ਇਹ ਪੁਲਿਸ ਦਾ ਅਕਸ ਕੀ ਹੈ? ਫਿਰ ਪੁਲਿਸ ਦੀ ਇਹ ਕੀ ਟ੍ਰੇਨਿੰਗ ਹੈ? ਕੀ ਪੁਲਿਸ ਇਸੇ ਕਰਕੇ ਆਮ ਲੋਕਾਂ ਦੀ ਨਜ਼ਰ 'ਚ ਪੁਲਿਸ ਦਾ ਅਕਸ ਬਹੁਤ ਇਸ ਤਰ੍ਹਾਂ ਦਾ ਬਣ ਚੁੱਕਾ ਹੈ ਜਿਵੇਂ ਕੋਈ ਜ਼ਾਲਮ ਜਿਹਾ, ਜਿਵੇਂ ਕੋਈ ਗੁੰਡਾ ਬਦਮਾਸ਼ ਹੁੰਦਾ ਹੈ ਆਮ ਲੋਕਾਂ ਦੀ ਨਜ਼ਰ 'ਚ। ਤਾਂ ਪੁਲਿਸ ਦੇ ਵਿੱਚ ਵੀ ਜਿਹੜੇ ਚੰਗੇ ਬੰਦੇ ਹੈਗੇ ਨੇ, ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ ਜਦੋਂ ਪੁਲਿਸ ਦੇ ਉੱਪਰ ਐਦਾਂ ਦੇ ਦੋਸ਼ ਲੱਗਦੇ ਨੇ ਜਾਂ ਐਦਾਂ ਦੀਆਂ ਹਰਕਤਾਂ ਪੁਲਿਸ ਦੇ ਵਿੱਚ ਹੁੰਦੀਆਂ ਨੇ। ਹੁਣ ਅਗਲੀ ਖਬਰ, ਪੰਜਾਬ ਦੇ ਵਿੱਚ 8 ਵੱਡੇ ਪੁਲਿਸ ਅਫਸਰਾਂ ਦੇ ਤਬਾਦਲੇ ਕੀਤੇ ਗਏ ਅੱਜ, ਜਿਨ੍ਹਾਂ ਦੇ ਵਿੱਚ ਜਿਹੜੇ ਡਾਕਟਰ ਨਾਨਕ ਸਿੰਘ ਆਈਪੀਐਸ ਅਫਸਰ ਹੈ, ਉਹਨਾਂ ਨੂੰ ਅੰਮ੍ਰਿਤਸਰ ਰੇਂਜ ਦੇ ਡੀਆਈਜੀ ਲਾਇਆ ਗਿਆ ਔਰ ਜਿਹੜੇ ਕੁਲਦੀਪ ਸਿੰਘ ਚਾਹਲ ਹੈ, ਉਹਨਾਂ ਨੂੰ ਪਟਿਆਲਾ ਰੇਂਜ ਡੀਆਈਜੀ ਲਾਇਆ ਗਿਆ ਤੇ ਜਿਹੜੇ ਸਤਿੰਦਰ ਸਿੰਘ ਆਈਪੀਐਸ, ਉਹਨਾਂ ਨੂੰ ਲੁਧਿਆਣਾ ਰੇਂਜ ਡੀਆਈਜੀ ਲਾਇਆ ਗਿਆ ਤੇ ਜਿਹੜੇ ਕੁਲਦੀਪ ਸਿੰਘ ਚਾਹਲ ਨੇ ਉਹਨਾਂ ਨੂੰ ਤੇ ਨੀਲਾਥਰੀ ਜਿਹੜੀ ਆਈਪੀਐਸ ਅਫਸਰ ਹੈ, ਉਹਨਾਂ ਨੂੰ ਵੀ ਤਬਾਦਲੇ ਕਰਕੇ ਅਲੱਗ-ਅਲੱਗ ਜਗ੍ਹਾ ਦੇ ਉੱਪਰ ਲਾ ਦਿੱਤਾ ਗਿਆ। ਨੀਲਾਥਰੀ ਮੈਡਮ ਨੂੰ ਤਾਂ ਕਾਊਂਟਰ ਇੰਟੈਲੀਜੈਂਸ ਤੇ ਗੁਰਮੀਤ ਸਿੰਘ ਚਾਹਲ ਨੂੰ ਜਿਹੜਾ ਉਹ ਏਜੀਟੀਐਫ ਦਾ ਮੁਖੀ ਲਾਇਆ ਗਿਆ। ਸੋ ਇਸ ਤਰ੍ਹਾਂ ਕਾਫੀ ਸਾਰੇ ਤਬਾਦਲੇ 8 ਅਧਿਕਾਰੀਆਂ ਦੇ ਪੰਜਾਬ ਦੇ ਵਿੱਚ ਕੀਤੇ ਗਏ ਨੇ। ਹੁਣ ਇਹ ਤਬਾਦਲੇ ਕੀਤੇ ਕਿਉਂ ਗਏ ਨੇ? ਰੂਟੀਨ 'ਚ ਹੈ ਜਾਂ ਇਹਦੇ ਪਿੱਛੇ ਕੋਈ ਵਿਸ਼ੇਸ਼ ਯੋਜਨਾ ਹੈ, ਇਹ ਤਾਂ ਪੰਜਾਬ ਸਰਕਾਰ ਜਾਣਦੀ ਹੈ। ਪਰ ਇੱਕ ਇੱਥੇ ਅੱਜ ਵੱਡੀ ਖਬਰ ਹੋਰ ਆਈ, ਪੰਜਾਬ ਪੁਲਿਸ ਦੀ ਇੱਕ ਮਹਿਲਾ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ ਗਿਆ। ਦੋਸ਼ ਉਹਦੇ ਤੇ ਗੰਭੀਰ ਤੇ ਵੱਡੇ ਲੱਗੇ। ਉਹ ਜਿਹੜੀ ਮਹਿਲਾ ਇੰਸਪੈਕਟਰ ਸੀਗੀ, ਹੁਸ਼ਿਆਰਪੁਰ ਦੇ ਵਿੱਚ ਜਿਹੜੇ ਸਾਂਝ ਕੇਂਦਰ ਬਣਾਏ ਹੁੰਦੇ ਨੇ, 15-16 ਸਾਂਝ ਕੇਂਦਰਾਂ ਦੀ ਉਹਨੂੰ ਮੁਖੀ ਲਾਇਆ ਹੋਇਆ ਸੀ ਤੇ ਅੰਦਰੋਂ ਹੀ ਮੁਲਾਜ਼ਮਾਂ ਨੇ ਦੋਸ਼ ਲਾਏ ਜਿਹੜੇ ਉਹਦੇ ਥੱਲੇ ਕੰਮ ਕਰਦੇ ਸੀ ਵੀ ਇਹ ਸਾਡੇ ਤੋਂ ਪੈਸੇ ਲੈਂਦੀ ਆ, ਸਾਡੇ ਤੋਂ ਪੈਸੇ ਖਾਂਦੀ ਹੈ। ਤੇ ਇਹਨਾਂ ਦੋਸ਼ਾਂ ਦੇ ਤਹਿਤ ਜਿਹੜੀ ਜਾਣਕਾਰੀ ਮੀਡੀਆ 'ਚ ਆ ਰਹੀ ਹੈ, ਉਹ ਜਿਹੜੀ ਮੈਡਮ ਇੰਸਪੈਕਟਰ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਪੁਲਿਸ ਦੇ ਵਿੱਚ ਬੀਤੇ ਕੁਝ ਦਿਨਾਂ ਦੇ ਵਿੱਚ ਕਈ ਸਾਰੇ ਇਹੋ ਜਿਹੇ ਕਰਮਚਾਰੀਆਂ ਤੇ ਅਧਿਕਾਰੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਇੱਕ ਸਵਾਲ ਇਹ ਉੱਠਦਾ, ਆਮ ਤੌਰ ਤੇ ਚਰਚਾ ਆਮ ਹੀ ਚੱਲਦੀ ਹੈ ਘਰਾਂ ਪਰਿਵਾਰਾਂ ਸੱਥਾਂ ਬੱਸਾਂ ਦੇ ਵਿੱਚ ਵੀ ਜਿਹੜੇ ਵੱਡੇ ਅਫਸਰ ਨੇ ਉਹ ਵੱਧ ਉੱਤੋਂ ਖਾਂਦੇ ਨੇ ਤੇ ਥੱਲੇ ਤਾਂ ਰਿਸ਼ਵਤਾਂ ਪਹੁੰਚਦੀਆਂ ਨੇ, ਤਾਂ ਥੱਲੇ ਆਦਤ ਪੈਂਦੀ ਹੈ। ਹੁਣ ਜਿਵੇਂ ਟੈਂਕੀ ਚੋਂ ਪਾਣੀ ਟੂਟੀਆਂ ਵੱਲ ਆਉਂਦਾ, ਐਵੇਂ ਇਹ ਰਿਸ਼ਵਤਖੋਰੀ, ਭ੍ਰਿਸ਼ਟਾਚਾਰ ਤੇ ਬੇਈਮਾਨੀਆਂ ਇਹ ਉੱਤੋਂ ਥੱਲੇ ਨੂੰ ਆਉਂਦੀਆਂ, ਥੱਲੋਂ ਤਾਂਹ ਨੂੰ ਨਹੀਂ ਜਾਂਦੀਆਂ। ਮਤਲਬ ਉੱਪਰੋਂ ਜਦੋਂ ਹੇਠਲੇ ਵੇਖਦੇ ਨੇ ਕਿ ਉੱਪਰ ਤਾਂ ਗੁੱਟੀਆਂ ਲਈਆਂ ਜਾਂਦੀਆਂ, ਤਾਂ ਫਿਰ ਹੇਠਲੇ ਵੀ ਥੋੜਾ ਬਹੁਤ ਖਾਂਦੇ ਨੇ। ਹੁਣ ਇੱਥੇ ਸਵਾਲ ਇਹ ਹੈ, ਵੇਖੋ ਬਹੁਤ ਸਾਰੇ ਲੋਕ ਨੇ ਜਿਹੜੇ ਧਾਰਮਿਕ ਬਣ ਬਣ ਬਹਿੰਦੇ ਨੇ। ਆਪਣੇ ਪੰਜਾਬ ਦੇ ਵਿੱਚ ਅਲੱਗ-ਅਲੱਗ ਧਰਮਾਂ ਦੇ ਨਾਲ ਲੋਕ ਜੁੜੇ ਨੇ, ਹਰ ਇੱਕ ਧਰਮ ਦਾ ਆਪਾਂ ਧਰਮ ਦੇ ਲੋਕਾਂ ਦਾ ਸਤਿਕਾਰ ਕਰਦੇ ਹਾਂ, ਪਰ ਮੈਨੂੰ ਹੈਰਾਨਗੀ ਹੁੰਦੀ ਹੈ, ਹਰਾਮ ਦੀ ਕਮਾਈ ਖਾ ਕੇ ਕੀ ਲੋਕੀ ਰੱਬ ਨੂੰ ਬੇਵਕੂਫ ਬਣਾਉਂਦੇ ਨੇ? ਜਿਹੜੇ ਰੱਬ ਨੂੰ ਮੰਨਦੇ ਨੇ, ਜਿਹਨੂੰ ਕਹਿੰਦੇ ਆ ਕਿ ਉਹਦੀ ਤਾਂ ਪੱਤੇ ਪੱਤੇ ਦੇ ਵਿੱਚ ਉਹਦਾ ਵਾਸ ਹੈ, ਹਰ ਥਾਂ ਤੇ ਉਹਦੀ ਨਜ਼ਰ ਹੈ, ਤੇ ਜਿੱਥੋਂ ਇਹ ਕਿਹਾ ਜਾਂਦਾ ਕਿ ਤੂੰ ਮੇਰਾ ਰਾਖਾ ਸਭਨੀ ਥਾਈਂ, ਜਿਹੜੇ ਰੱਬ ਨੂੰ ਐ ਸਮਝਿਆ ਜਾਂਦਾ ਹੈ, ਉਸੇ ਰੱਬ ਨੂੰ ਹੀ ਫਿਰ ਬੇਵਕੂਫ ਕਿਉਂ ਬਣਾ ਰਹੇ ਨੇ? ਹਰਾਮ ਦੀ ਕਮਾਈ ਜਿਹੜੀ ਖਾਣੀ, ਮਤਲਬ ਜਿਹੜੇ ਕੰਮ ਦੀ ਤਨਖਾਹ ਲੈਣੀ ਹੈ ਤੇ ਫਿਰ ਲੋਕਾਂ ਨੂੰ ਤੰਗ ਕਰਕੇ, ਪਰੇਸ਼ਾਨ ਕਰਕੇ ਹਰਾਮ ਦੀ ਕਮਾਈ ਨਾਲ ਉਹਨਾਂ ਦਾ ਲਹੂ ਪੀਣਾ ਹੈ, ਕੀ ਇਹ ਰੱਬ ਨੂੰ ਨਜ਼ਰ ਨਹੀਂ ਆਉਂਦਾ ਹੋਊਗਾ? ਜਾਂ ਤਾਂ ਇਹ ਲੋਕ ਡਰਾਮਾ ਕਰਦੇ ਨੇ ਜਿਹੜੇ ਭ੍ਰਿਸ਼ਟਾਚਾਰੀ, ਰਿਸ਼ਵਤਖੋਰੀ ਤੇ ਘਟੀਆ ਨੇ, ਇਹ ਮੰਨਦੇ ਹੀ ਨਹੀਂ। ਜੇ ਮੰਨਦੇ ਨੇ ਤਾਂ ਫਿਰ ਇਹ ਕੀ ਡਰਾਮਾ ਹੈ? ਰੱਬ ਨੂੰ ਜੇ ਤੁਸੀਂ ਕਹਿੰਦੇ ਹੋ ਸਭ ਕੁਝ ਦਿਖਦਾ, ਫਿਰ ਉਹਨੂੰ ਨਹੀਂ ਇਹ ਦਿਖੂਗਾ? ਹਰਾਮ ਦੀ ਕਮਾਈ ਕਿਸੇ ਵੀ ਬੰਦੇ ਨੂੰ ਅੱਜ ਤੱਕ ਉੱਪਰ ਨਹੀਂ ਲੈ ਕੇ ਜਾ ਸਕਦੀ। ਭਾਵੇਂ ਉਹ ਚਾਰ ਪੈਸੇ ਜੋੜ ਹੀ ਲਵੇ, ਪਰ ਉਹ ਕਦੇ ਸੁੱਖ, ਚੈਨ, ਸਕੂਨ ਦੀ ਨੀਂਦ ਨਹੀਂ ਸੌ ਸਕਦਾ। ਸੁੱਖ, ਚੈਨ, ਸਕੂਨ ਦੀ ਨੀਂਦ ਉਹੀ ਬੰਦਾ ਲਊਗਾ ਜਿਹੜਾ ਹੱਕ, ਸੱਚ, ਇਨਸਾਫ ਦੀ ਸੱਚੀ ਸੁੱਚੀ ਕਿਰਤ ਕਰਕੇ ਖਾਂਦਾ। ਆ ਹਰਾਮ ਦੀਆਂ ਕਮਾਈਆਂ ਇਹ ਫਲਦੀਆਂ ਫੁੱਲਦੀਆਂ ਨਹੀਂ ਹੁੰਦੀਆਂ। ਆ ਪਿਛਲੇ ਦਿਨੀ ਕੁਝ ਦਿਨ ਪਹਿਲਾਂ ਇੱਕ ਖਬਰ ਆਈ ਕਿ ਇੱਕ ਪੁਲਿਸ ਵਾਲੇ ਦਾ ਮੁੰਡਾ ਚਿੱਟਾ ਦਾ ਟੀਕਾ ਲਾ ਕੇ ਮਰਿਆ। ਕਿੰਨੇ ਹੁਣ ਤੱਕ ਇਸ ਤਰ੍ਹਾਂ ਦੀਆਂ ਖਬਰਾਂ ਆਪਾਂ ਸੁਣਦੇ ਹਾਂ। ਸਾਡੇ ਨਾਲ ਕਈ ਇਹੋ ਜਿਹੇ ਵਿਅਕਤੀਆਂ ਦੇ ਵਾਹ ਨੇ ਜਿਹੜੇ ਵੱਡੇ ਵੱਡੇ ਅਫੀਸਰ ਨੇ, ਉਹਨਾਂ ਦੀਆਂ ਔਲਾਦਾਂ ਇੰਨੀਆਂ ਗੰਦੀਆਂ ਨੇ, ਉਹ ਰੋਂਦੇ ਨੇ ਅੱਜ। ਕਈ ਰਿਟਾਇਰ ਹੋ ਚੁੱਕੇ ਨੇ ਵੱਡੇ ਵੱਡੇ ਅਹੁਦਿਆਂ ਤੋਂ, ਤੇ ਉਹ ਸਾਡੇ ਨਾਲ ਖੁਦ ਗੱਲ ਹੋਈ ਕਈਆਂ ਦੀ, ਉਹ ਕਹਿੰਦੇ ਜੀ ਕਰਦਾ ਯਾਰ ਆਤਮ ਹੱਤਿਆ ਕਰ ਲਵਾਂ, ਖੁਦਕੁਸ਼ੀ ਕਰ ਲਵਾਂ, ਬੜੀ ਗੰਦੀ ਔਲਾਦ ਨਿਕਲੀ ਹੈ। ਹੁਣ ਮੈਨੂੰ ਐ ਦੱਸੋ, ਜੇ ਮੈਂ ਅੱਜ ਹਰਾਮ ਦੀ ਕਮਾਈ ਖਾਵਾਂ, ਰਿਸ਼ਵਤ ਖਾਵਾਂ, ਭ੍ਰਿਸ਼ਟਾਚਾਰ ਕਰਾਂ, ਝੂਠ ਬੋਲ ਕੇ ਵੀਡੀਓ ਦੇ ਵਿੱਚ ਗੁੰਮਰਾਹ ਕਰਾਂ ਲੋਕਾਂ ਨੂੰ ਤੇ ਇਹਦੇ ਵੱਟੇ ਪੈਸੇ ਖਾਵਾਂ, ਜਿਵੇਂ ਮੀਡੀਆ ਦੇ ਵਿੱਚ ਵੀ ਗੋਦੀ ਮੀਡੀਆ, ਪਾਲਤੂ ਮੀਡੀਆ ਇੰਜ ਕਰਦਾ, ਤਾਂ ਮੇਰੇ ਬੱਚਿਆਂ ਨੂੰ ਵੀ ਤਾਂ ਪਤਾ ਲੱਗ ਹੀ ਜਾਣਾ ਵੀ ਪਾਪਾ ਜੀ, ਡੈਡੀ ਜੀ ਹਰਾਮ ਦੀ ਕਮਾਈ ਖਾਂਦੇ ਨੇ। ਦੇਖੋ, ਇਹ ਕੋਈ ਕੁਦਰਤ ਵੱਲੋਂ ਮਾਰ ਨਹੀਂ ਹੈਗੀ, ਇਹ ਪਤਾ ਲੱਗ ਜਾਂਦਾ ਹੈ ਵੀ ਸਾਡਾ ਪਿਓ ਹਰਾਮ ਦੀ ਕਮਾਈ ਖਾਂਦਾ ਹੈ। ਤਾਂ ਹਰਾਮ ਦੀ ਕਮਾਈ ਦੇ ਨਾਲ ਫਿਰ ਚਾਹੇ ਮੈਂ ਆਪਣੇ ਬੱਚਿਆਂ ਨੂੰ ਜੋ ਮਰਜ਼ੀ ਲਗਜ਼ਰੀ ਸਹੂਲਤਾਂ ਦੇਈ ਜਾਵਾਂ, ਉਹਨਾਂ ਨੇ ਮੈਨੂੰ ਟਿੱਚ ਸਮਝਣਾ ਹੀ ਸਮਝਣਾ, ਉਹਨਾਂ ਨੇ ਮੈਨੂੰ ਘਟੀਆ ਸਮਝਣਾ ਹੀ ਸਮਝਣਾ। ਦੇਖੋ, ਇੱਕ ਰਿਸ਼ਵਤਖੋਰ ਭ੍ਰਿਸ਼ਟਾਚਾਰੀ ਬੰਦਾ ਵੀ ਦੂਜੇ ਰਿਸ਼ਵਤਖੋਰ ਤੇ ਭ੍ਰਿਸ਼ਟਾਚਾਰੀ ਨੂੰ ਕੋਈ ਬਹੁਤ ਇੱਜ਼ਤ ਨਹੀਂ ਦਿੰਦਾ। ਜੇ ਜਵਾਕਾਂ ਤੇ ਪਰਿਵਾਰ ਨੂੰ ਪਤਾ ਹੋਵੇ ਨਾ ਵੀ ਸਾਡਾ ਪਿਓ ਜੋ ਘਰ ਲੈ ਕੇ ਆਉਂਦਾ ਸੱਚੀ ਸੁੱਚੀ ਕਿਰਤ ਕਮਾਈ ਆ, ਇਹਦੇ 'ਚ ਕਿਤੇ ਹਰਾਮ ਦੀ ਨਹੀਂ ਹੈਗੀ, ਤਾਂ ਫਿਰ ਲਾਜ਼ਮੀ ਉਹ ਉਹਨਾਂ ਦੇ ਮਨ 'ਚ ਇੱਜ਼ਤ ਬਣਦੀ ਹੈ। ਪਰ ਜਦੋਂ ਬੱਚਿਆਂ ਨੂੰ ਪਤਾ ਹੋਵੇ ਵੀ ਪਿਓ ਸਾਡਾ ਝੂਠੇ ਪਰਚੇ ਕਰਨ ਦੇ ਦਾਬੇ ਮਾਰ ਕੇ ਪੈਸੇ ਖਾਂਦਾ ਹੈ, ਪਿਓ ਸਾਡਾ ਜਾਂ ਮਾਂ ਸਾਡੀ ਕਿਸੇ ਦੇ ਉੱਪਰ ਜਿਹੜਾ ਇਨਸਾਫ ਲਈ ਦਰਜ ਕੀਤਾ ਪਰਚਾ ਹੈ, ਉਹਦੇ ਚੋਂ ਨਾਂ ਕੱਢਣ ਲਈ, ਗੁਨਹਗਾਰ ਦਾ ਨਾਂ ਕੱਢਣ ਲਈ ਵੀ ਹਰਾਮ ਦੇ ਪੈਸੇ ਖਾਂਦਾ ਹੈ, ਨਸ਼ਾ ਵਿਕਵਾਉਣ ਲਈ ਵੀ ਤਸਕਰਾਂ ਨਾਲ ਮਿਲ ਕੇ ਪੈਸੇ ਖਾਂਦਾ ਹੈ, ਤਾਂ ਔਲਾਦਾਂ ਕਦੇ ਇੱਜ਼ਤ ਨਹੀਂ ਕਰ ਸਕਦੀਆਂ, ਇੱਜ਼ਤ ਨਹੀਂ ਕਰ ਸਕਦੀਆਂ। ਮਨ 'ਚ ਸਤਿਕਾਰ ਬਣ ਹੀ ਨਹੀਂ ਸਕਦਾ। ਹੁਣ ਮੇਰਾ ਪਿਓ ਕਿਸਾਨ ਸੀ, 50 ਪਿੰਡ ਜਾਣਦੇ ਨੇ ਕਿ ਮੇਰੇ ਪਿਓ ਨੇ ਮਿਹਨਤ ਇੰਨੀ ਕੁ ਕੀਤੀ ਹੈ, ਕਹੀ ਤੇ ਦਾਤੀ ਵਾਹੀ ਆ ਬਸ। ਹਾਂ, ਬੜੀ ਮਿਹਨਤ ਕੀਤੀ ਹੈ, ਹੱਦੋਂ ਵੱਧ। ਮੇਰੇ ਮਨ ਦੇ ਵਿੱਚ ਮੇਰੇ ਬਾਪ ਦਾ ਜੋ ਸਥਾਨ ਹੈ, ਜੋ ਸਤਿਕਾਰ ਹੈ, ਉਹ ਕਦੇ ਮਿਟ ਨਹੀਂ ਸਕਦਾ। ਇਹ ਗੱਲ ਪੱਕੀ ਹੈ। ਜੇ ਮੈਨੂੰ ਪਤਾ ਹੁੰਦਾ ਕਿ ਮੇਰਾ ਪਿਓ ਠੱਗੀਆਂ ਠੋਰੀਆਂ ਜਾਂ ਭ੍ਰਿਸ਼ਟਾਚਾਰੀ ਜਾਂ 2 ਨੰਬਰ ਦੀਆਂ ਕਮਾਈਆਂ ਜਾਂ ਹਰਾਮ ਦੇ ਪੈਸੇ ਨਾਲ ਮੈਨੂੰ ਪਾਲਦਾ ਪਿਆ, ਤਾਂ ਅੱਜ ਤੱਕ ਜਿੰਨੀ ਮੇਰੀ ਉਮਰ ਹੋ ਗਈ, ਮੇਰੀ ਸਮਝ ਬਣ ਗਈ, ਮੈਂ ਵੀ ਉਹਨੂੰ ਟਿੱਚ ਸਮਝਣਾ ਸੀ। ਨਹੀਂ ਬਣਦਾ ਸਤਿਕਾਰ ਯਾਰ ਘਟੀਆ ਬੰਦੇ ਦਾ ਦਿਮਾਗ 'ਚ। ਸੋ ਮੇਰੀ ਤਾਂ ਬੇਨਤੀ ਹੈ ਮਿੱਤਰੋ, ਗਲਤੀਆਂ ਹਰ ਇਨਸਾਨ 'ਚ ਨੇ, ਮੇਰੇ 'ਚ 50 ਹੋਣਗੀਆਂ, ਪਰ ਕਿਸੇ ਦਾ ਲਹੂ ਪੀਣਾ, ਖੂਨ ਪੀਣਾ, ਖੂਨ ਚੂਸਣਾ, ਇਦੂੰ ਵੱਡਾ ਗੁਨਾਹ ਕੋਈ ਨਹੀਂਗਾ। ਤੇ ਇਹ ਜਿਹੜਾ ਭ੍ਰਿਸ਼ਟਾਚਾਰ ਹੈ, ਇਹ ਜਿਹੜੀਆਂ ਬੇਈਮਾਨੀਆਂ ਨੇ, ਇਹ ਲਹੂ ਤੇ ਖੂਨ ਚੂਸਣ ਦੇ ਬਰਾਬਰ ਨੇ। ਇਸ ਕਰਕੇ ਜਿਹੜੇ ਪੁਲਿਸ ਦੇ ਵਿੱਚ ਵੀ ਚੰਗੇ ਕੋਈ ਮੁਲਾਜ਼ਮ ਹੈਗੇ ਨੇ, ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਜਾਂ ਕੋਈ ਅਫਸਰ, ਉਹਨਾਂ ਨੂੰ ਖੁਦ ਗੁੱਸਾ ਚੜ੍ਹਦਾ ਹੈ। ਇੱਕ ਹੋਰ ਖਬਰ ਪੰਜਾਬ ਚੋਂ ਆ ਰਹੀ ਹੈ ਕਿ ਇੱਕ ਪੰਜਾਬ ਪੁਲਿਸ ਦੇ ਡੀਐਸਪੀ ਨਾਲ 22 ਲੱਖ ਦੀ ਠੱਗੀ ਵੱਜੀ ਹੈ। ਮੌਜੂਦਾ ਡੀਐਸਪੀ, ਨਾਂ ਉਹਨਾਂ ਦਾ ਅਤੁਲ ਸੋਨੀ ਦੱਸਿਆ ਜਾਂਦਾ ਹੈ ਔਰ ਇਸ ਟਾਈਮ ਉਹ ਗੋਇੰਦਵਾਲ ਸਾਹਿਬ ਦੇ ਵਿੱਚ ਤੈਨਾਤ ਨੇ। ਡੀਐਸਪੀ ਅਤੁਲ ਸੋਨੀ ਕਈ ਵਾਰ ਖਬਰਾਂ 'ਚ ਰਹੇ, ਚਰਚਾ 'ਚ ਰਹੇ, ਵੱਖ-ਵੱਖ ਕੰਮਾਂ ਕਰਕੇ। ਠੱਗੀ ਵੱਜੀ ਹੈ ਤੇ ਇੱਕ ਪਿਓ ਪੁੱਤਰ ਦੇ ਉੱਪਰ ਪਰਚਾ ਦਰਜ ਕੀਤਾ ਗਿਆ। ਡੇਰਾ ਬੱਸੀ ਦੇ ਪਿਓ ਪੁੱਤ ਦੱਸੇ ਜਾ ਰਹੇ ਨੇ ਖਬਰਾਂ ਦੇ ਵਿੱਚ, ਜਿਨ੍ਹਾਂ ਦੇ ਉੱਪਰ ਠੱਗੀ ਦਾ ਪਰਚਾ ਦਰਜ ਕੀਤਾ ਗਿਆ। ਹੁਣ ਇੱਥੇ ਦੋ ਦੋ ਗੱਲਾਂ ਆ ਰਹੀਆਂ। ਲੋਕ ਸੋਸ਼ਲ ਮੀਡੀਆ ਤੇ ਜਿਹੜੇ ਕਮੈਂਟ ਲਿਖ ਰਹੇ ਨੇ, ਉਹਨਾਂ 'ਚ ਕੁਝ ਲੋਕ ਤਾਂ ਇਹ ਕਹਿ ਰਹੇ ਨੇ ਕਿ ਵੇਖੋ ਜੀ, ਹੋ ਸਕਦਾ ਉਹਨਾਂ ਦੇ ਨਾਲ ਮਸਲਾ ਕੋਈ ਹੋਰ ਹੋਵੇ ਤੇ ਡੀਐਸਪੀ ਨੇ ਆਪਦੀ ਪੁਲਿਸ ਪਾਵਰ ਵਰਤ ਕੇ ਉਹਨਾਂ ਤੇ ਪਰਚਾ ਕਰਾਤਾ ਹੋਵੇ। ਤੇ ਕੁਝ ਲੋਕ ਇਹ ਵੀ ਕਹਿ ਰਹੇ ਨੇ ਵੀ ਜੇਕਰ ਪੁਲਿਸ ਦੇ ਉੱਪਰ ਹੀ ਐਦਾਂ ਠੱਗੀਆਂ ਵੱਜਣ ਲੱਗ ਪਈਆਂ, ਠੱਗਾਂ ਨੂੰ ਜਾਂ ਇਹੋ ਜਿਹੇ ਬੰਦਿਆਂ ਨੂੰ ਖੌਫ ਨਹੀਂ ਰਿਹਾ, ਤਾਂ ਫਿਰ ਇਹ ਗੰਭੀਰ ਸਥਿਤੀ ਹੈ, ਫਿਰ ਇਹ ਸੋਚਣ ਵਾਲਾ ਮਾਮਲਾ ਬਣਦਾ ਹੈ। ਹੁਣ ਇਸ ਖਬਰ ਬਾਰੇ ਤੁਸੀਂ ਕੀ ਕਹੋਗੇ, ਇਹਦੇ ਬਾਰੇ ਵੀ ਆਪਣਾ ਕਮੈਂਟ ਲਿਖ ਦਿਓ। ਜਿਹੜੀਆਂ ਪਹਿਲਾਂ ਆਪਾਂ ਖਬਰਾਂ ਤੇ ਚਰਚਾ ਕੀਤੀ ਹੈ, ਉਹਨਾਂ ਬਾਰੇ ਵੀ ਤੁਸੀਂ ਆਪਣਾ ਕਮੈਂਟ ਲਿਖ ਦਿਓ। ਤੇ ਇਸੇ ਤਰ੍ਹਾਂ ਦੀ ਚਰਚਾ ਕਰਨੀ, ਸੁਣਨੀ ਬਹੁਤ ਜ਼ਰੂਰੀ ਹੈ ਡੈਮੋਕ੍ਰੇਸੀ ਲਈ, ਇੱਕ ਲੋਕਤੰਤਰ ਦੇ ਲਈ, ਕਿਉਂਕਿ ਲੋਕਤੰਤਰ ਦੇ ਵਿੱਚ ਲੋਕਾਂ ਤੱਕ ਹਰ ਤਰ੍ਹਾਂ ਦੀ ਜਾਣਕਾਰੀ ਜਾਣੀ, ਉਹਦੇ ਉੱਪਰ ਚਰਚਾ ਹੋਣੀ ਤੇ ਚਰਚਾ ਹੋ ਕੇ ਉਹਦਾ ਨਿਚੋੜ ਕੱਢਿਆ ਜਾਣਾ, ਇਹੀ ਚੀਜ਼ ਆ ਜਿਹੜੀ ਲੋਕਤੰਤਰ ਨੂੰ ਮਜ਼ਬੂਤ ਕਰ ਸਕਦੀ ਹੈ। ਹਕੂਮਤਾਂ ਨੂੰ, ਸਰਕਾਰਾਂ ਨੂੰ ਤੇ ਸਿਸਟਮ ਨੂੰ ਸਵਾਲ ਕਰਨੇ ਲੋਕਤੰਤਰ ਦਾ ਬੜਾ ਇੱਕ, ਆਪਾਂ ਕਹਿ ਸਕਦੇ ਹਾਂ ਕਿ ਬੜਾ ਸੋਹਣਾ ਗੁਣ ਹੁੰਦਾ, ਪਰ ਜਿੱਥੇ ਵੀ ਸਵਾਲ ਨਾ ਕੀਤੇ ਜਾਣ ਦਿੱਤੇ ਜਾਣ, ਮੂੰਹ ਬੰਦ ਕੀਤੇ ਜਾਣ, ਉੱਥੇ ਡਿਕਲੇਅਰ ਭਾਵੇਂ ਡੈਮੋਕ੍ਰੇਸੀ ਹੋਵੇ, ਪਰ ਅਸਲ 'ਚ ਉਹ ਡਿਕਟੇਟਰਸ਼ਿਪ ਹੀ ਹੁੰਦੀ ਹੈ। ਤੁਸੀਂ ਕੀ ਕਹੋਗੇ? ਬਹੁਤ ਮਿਹਰਬਾਨੀ, ਸ਼ੁਕਰੀਆ ਜੀ।